ਦੋਸਤੋ, ਮੈਂ ਡਾਕਟਰ ਸਵਰਨਜੀਤ ਸਿੰਘ Swaran Ayurveda ਦੇ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ ਮੇਰਾ YouTube channel Swaran Ayurveda subscribe ਕੀਤਾ ਹੋਇਆ ਹੈ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਔਰ ਜਿਨ੍ਹਾਂ ਦੋਸਤਾਂ ਨੇ ਨਹੀਂ ਕੀਤਾ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਇਸ ਨੂੰ ਸਬਸਕ੍ਰਾਈਬ ਕਰ ਲੈਣ। ਆਪਾਂ ਹਰ ਤਰ੍ਹਾਂ ਦੀ ਬਿਮਾਰੀ ਦਾ ਇਹਦੇ ਵਿੱਚ ਜ਼ਿਕਰ ਕਰਿਆ ਕਰਾਂਗੇ ਔਰ ਉਹਨੂੰ ਦੂਰ ਕਰਨ ਦੇ ਆਯੁਰਵੈਦਿਕ ਆਸਾਨ ਜਿਹੇ ਨੁਸਖੇ ਕਿਹੜੇ ਹੈ, ਉਹ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਿਆ ਕਰਾਂਗੇ। ਅੱਜ ਆਪਾਂ ਗੱਲ ਕਰਨੀ ਹੈ ਫੈਟੀ ਲਿਵਰ ਦੀ। ਫੈਟੀ ਲਿਵਰ ਬਹੁਤ ਕਾਮਨ ਹੈ। ਜੇ ਆਪਾਂ ਬਾਜ਼ਾਰ ਵਿੱਚੋਂ ਸੱਤ ਅੱਠ ਬੰਦੇ ਜ਼ਬਰਦਸਤੀ ਚੁੱਕ ਲਈਏ ਨਾ ਔਰ ਉਹਨਾਂ ਸਾਰਿਆਂ ਦਾ ਅਲਟਰਾਸਾਊਂਡ ਕਰਾ ਦਈਏ, ਤਾਂ ਉਹਦੇ ਚੋਂ ਤਿੰਨ ਚਾਰ ਨੂੰ ਫੈਟੀ ਲਿਵਰ ਨਿਕਲ ਆਉਣਾ ਹੈ। ਫੈਟੀ ਲਿਵਰ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਅਲਕੋਹਲਿਕ ਫੈਟੀ ਲਿਵਰ ਹੁੰਦਾ ਹੈ, ਜਿਹੜੇ ਲੋਕ ਜ਼ਿਆਦਾ ਸ਼ਰਾਬ ਪੀਂਦੇ ਹੈ, ਬੀਅਰ ਪੀਂਦੇ ਹੈ, ਉਹਨਾਂ ਨੂੰ ਹੋ ਜਾਂਦਾ ਹੈ। ਜਿਹੜੇ ਲੋਕ ਨਹੀਂ ਸ਼ਰਾਬ ਪੀਂਦੇ, ਇਹ ਉਹਨਾਂ ਨੂੰ ਵੀ ਹੋ ਜਾਂਦਾ ਹੈ, ਜਾਂ ਜਿਹੜੇ ਜ਼ਿਆਦਾ ਫੈਟੀ ਚੀਜ਼ਾਂ ਖਾਂਦੇ ਹੈ ਪਰ ਸ਼ਰਾਬ ਨਹੀਂ ਪੀਂਦੇ, ਉਹਨਾਂ ਨੂੰ ਜਿਹੜਾ ਫੈਟੀ ਲਿਵਰ ਹੁੰਦਾ ਉਹਨੂੰ ਕਹਿ ਦਿੰਦੇ ਆ ਨਾਨ ਅਲਕੋਹਲਿਕ ਫੈਟੀ ਲਿਵਰ। ਹੁਣ ਮੈਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੂੰਗਾ, ਉਹ ਦੋ ਤਿੰਨ ਨੁਸਖੇ ਸ਼ੇਅਰ ਕਰੂੰਗਾ ਜਿਨ੍ਹਾਂ ਨੂੰ ਆਪਾਂ ਅਪਣਾ ਕੇ ਫੈਟੀ ਲਿਵਰ ਨੂੰ ਬਿਲਕੁਲ ਠੀਕ ਕਰ ਸਕਦੇ ਹਾਂ। ਨੰਬਰ ਇੱਕ ਤੇ ਹੈ ਸੇਬ ਦਾ ਸਿਰਕਾ। ਇਹਨੂੰ ਐਪਲ ਸਾਈਡਰ ਵਿਨੇਗਰ ਕਹਿੰਦੇ ਆ। ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਤੁਸੀਂ ਸੇਬ ਦਾ ਸਿਰਕਾ ਪਾ ਲੈਣਾ ਔਰ ਉਹਨੂੰ ਦੁਪਹਿਰੇ ਖਾਣਾ ਖਾਣ ਤੋਂ ਪਹਿਲਾਂ ਤੇ ਰਾਤ ਨੂੰ ਖਾਣਾ ਖਾਣ ਤੋਂ ਪਹਿਲਾਂ ਦਿਨ 'ਚ ਦੋ ਵਾਰ ਸੇਵਨ ਕਰਨਾ ਹੈ ਤੁਸੀਂ। ਦੂਸਰਾ ਹੈ ਨਿੰਬੂ ਪਾਣੀ। ਇੱਕ ਗਲਾਸ ਪਾਣੀ ਦੇ ਵਿੱਚ ਇੱਕ ਨਿੰਬੂ ਪਾ ਲੈਣਾ ਔਰ ਉਹਨੂੰ ਦਿਨ 'ਚ ਦੋ ਤਿੰਨ ਵਾਰੀ ਉਹਦਾ ਸੇਵਨ ਕਰਨਾ ਹੈ। ਤੀਸਰਾ ਹੈ ਗ੍ਰੀਨ ਟੀ। ਦਿਨ ਦੇ ਵਿੱਚ ਇੱਕ ਜਾਂ ਦੋ ਵਾਰ ਤੁਸੀਂ ਗ੍ਰੀਨ ਟੀ ਦਾ ਸੇਵਨ ਕਰੋ। ਇਹਨਾਂ ਦੋਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੁਹਾਡਾ ਦੋ ਤੋਂ ਲੈ ਕੇ ਤਿੰਨ ਮਹੀਨੇ ਦੇ ਵਿੱਚ ਫੈਟੀ ਲਿਵਰ ਜਿਹੜਾ ਹੈ ਉਹ ਬਿਲਕੁਲ ਠੀਕ ਹੋ ਜਾਊਗਾ। ਪਰ ਇੱਕ ਗੱਲ ਲਾਜ਼ਮੀ ਹੈ, ਉਹ ਹੈ ਪਰਹੇਜ਼। ਇਹ ਨਹੀਂ ਹੈ ਵੀ ਆਪਾਂ ਉਧਰੋਂ ਰਾਤ ਨੂੰ ਪੈਗ ਵੀ ਲਾਉਂਦੇ ਰਹੀਏ ਤੇ ਸੇਬ ਦਾ ਸਿਰਕਾ ਵੀ ਖਾਂਦੇ ਰਹੀਏ, ਉਹ ਫਿਰ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ। ਤੁਸੀਂ ਜੇ ਰਿਜ਼ਲਟ ਲੈਣਾ ਹੈ ਤਾਂ ਆਪਾਂ ਨੂੰ ਸੌ ਪਰਸੈਂਟ ਪਰਹੇਜ਼ ਕਰਨਾ ਪਊਗਾ, ਸ਼ਰਾਬ ਛੱਡਣੀ ਪਊਗੀ, ਫੈਟੀ ਚੀਜ਼ਾਂ, ਤਲੀਆਂ ਚੀਜ਼ਾਂ ਉਹ ਸਾਰੀਆਂ ਬੰਦ ਕਰਨੀਆਂ ਪੈਣਗੀਆਂ। ਤੁਸੀਂ ਰਿਜ਼ਲਟ ਦੇਖਿਓ, ਤਿੰਨ ਮਹੀਨੇ ਦੇ ਵਿੱਚ ਤੁਹਾਡਾ ਫੈਟੀ ਲਿਵਰ ਜਿਹੜਾ ਹੈ ਬਿਲਕੁਲ ਨਾਰਮਲ ਹੋ ਜਾਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।